ਸ਼ਾਮ ਮਨਾਣਾ ਨੀ, ਚਾਹੇ ਲੋਕ ਬੋਲੀਆਂ ਬੋਲੇ ਨੀ, ਮੈਂ ਸ਼ਾਮ ਮਨਾਣਾ ਨੀ। ਕੋਸ਼ਿਸ਼ ਕਰ ਸ਼ਾਮ। ਜਦੋਂ ਦਾ ਵੇਖਿਆ ਸ਼ਾਮ, ਜਦੋਂ ਦਾ ਵੇਖਿਆ ਸ਼ਾਮ ਪਿਆਰਾ। ਸ਼ਾਮ ਮਨਾਣਾ ਨੀ, ਚਾਹੇ ਲੋਕ ਬੋਲੀਆਂ ਨੀ, ਚਾਹੇ ਲੋਕ ਬੋਲੀਆਂ, ਚਾਹੇ ਲੋਕ ਨੀ, ਚਾਹੇ ਲੋਕ ਬੋਲੀਆਂ ਬੋਲੇ ਨੀ, ਮੈਂ ਸ਼ਾਮ ਮਨਾਣਾ ਨੀ।
राधा राधा नाम का तो हुआ पागल ज़माना।
ਅੱਜ ਹੋਲੀ ਦਾ ਤਿਉਹਾਰ ਬੜੇ ਚਾਅ ਨਾਲ ਮਨਾ ਰਹੇ, ਜਿਹਦੇ ਵਿੱਚ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਵਾਲਿਆਂ ਦਾ ਇਹ ਪ੍ਰੋਗਰਾਮ ਆ। ਇਹ ਸਨਾਤਨ ਧਰਮ ਜਾਗਰਣ ਵਾਲੇ ਜੀ ਸਭਾ ਜਿਹੜੀ ਆ, ਬਹੁਤ ਹੋਣਹਾਰ ਸਭਾ ਵਾ। ਇਹਨਾਂ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਆ, ਇਹ ਵੇਖਣ ਵਾਲੇ ਹੁੰਦੇ ਆ। ਅਸੀਂ ਧਾਰੀਵਾਲ ਤੋਂ ਸਪੈਸ਼ਲ ਵੇਖਣ ਆਏ ਆ। ਜੇ ਸ਼ੋਭਾ ਯਾਤਰਾ ਕੱਢਦੇ ਆ, ਕੋਈ ਵੀ ਧਾਰਮਿਕ ਪ੍ਰੋਗਰਾਮ ਕੱਢਦੇ ਆ, ਬਹੁਤ ਹੀ ਵੇਖਣ ਯੋਗ ਹੁੰਦਾ। ਅਸੀਂ ਇਸੇ ਕਰਕੇ ਇੱਥੇ ਆਏ ਆ। ਅੱਜ ਇਹਨਾਂ ਨੇ ਫੁੱਲਾਂ ਦੀ ਵਰਸ਼ਾ ਕੀਤੀ ਆ, ਹੋਲੀ ਦਾ ਤਿਉਹਾਰ ਮਨਾ ਰਹੇ ਨੇ ਤੇ ਮੈਂ ਪ੍ਰਭੂ ਰਾਮ ਦੇ, ਕ੍ਰਿਸ਼ਨ ਜੀ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਇਹਨਾਂ ਨੂੰ ਅਪਾਰ ਕਿਰਪਾ ਬਣਾ ਕੇ ਰੱਖਣ, ਤਾਂ ਕਿ ਇਹ ਜਿਸ ਤਰ੍ਹਾਂ ਸਾਡਾ ਸਨਾਤਨ ਧਰਮ ਅਤੇ ਹਿੰਦੂਆਂ ਨੂੰ ਗਾਂਹ ਲੈ ਕੇ ਜਾਂਦੇ, ਇਹਨਾਂ ਤੇ ਅਪਾਰ ਕਿਰਪਾ ਰੱਖਣ ਇਹਨਾਂ ਤੇ। ਇਹ ਸਾਡੇ ਜ਼ਿਲ੍ਹੇ ਦੇ ਵਿੱਚ ਮੰਨੇ ਗਏ ਨੇ ਪਵਨ ਜੀ, ਇਹਨਾਂ ਦੀ ਟੀਮ ਜਿਹੜੀ ਆ, ਉਹਦੇ 'ਤੇ ਪ੍ਰਮਾਤਮਾ ਅਪਾਰ ਕਿਰਪਾ ਬਣਾ ਕੇ ਰੱਖੇ, ਕਿਉਂਕਿ ਸਾਡੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਹੇ ਨੇ, ਸਾਰੇ ਹਿੰਦੂਆਂ ਨੂੰ ਜਾਗਰਿਤ ਕਰ ਰਹੇ ਨੇ। ਮੈਂ ਇਹਨਾਂ ਦੇ ਵਾਰੇ ਵਾਰੇ ਜਾਂਦਾ ਵਾਂ। ਇਹ ਬਹੁਤ ਹੀ ਵੇਖੋ ਕਿੰਨਾ ਉਤਸ਼ਾਹ ਵਾ, ਕਿੰਨੀ ਭਾਵਨਾ, ਕਿੰਨੀ ਪਿਆਰ ਨਾਲ, ਕਿੰਨੇ ਲੋਕ।
ਜਿਹੜਾ ਹੈਗਾ ਸ਼੍ਰੀ ਸਨਾਤਨ ਜਾਗਰਣ ਮੰਚ ਤੇ ਰਾਮਚਰਨ ਕਲੋਨੀ ਦੁਆਰਾ ਜਿਹੜਾ ਹੈਗਾ ਰਾਮਚਰਨ ਕਲੋਨੀ ਵਿੱਚ ਮਨਾਇਆ ਗਿਆ। ਸ਼੍ਰੀ ਸਨਾਤਨ ਜਾਗਰਣ ਮੰਚ ਜਿਹੜਾ ਹੈਗਾ ਉਹ ਇਸ ਕਾਰਜਕ੍ਰਮ ਨੂੰ 16 ਤਰੀਕ ਤੋਂ ਹਰ ਇੱਕ ਮੰਦਰ ਜਾਂ ਕਿਸੇ ਦੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਪ੍ਰੋਗਰਾਮ ਕਰ ਰਿਹਾ ਹੈਗਾ। ਇਹਦੀ ਤਿਆਰੀ ਕਮ ਸੇ ਕਮ ਜਿਹੜੀ ਹੈਗੀ ਹੈ 15-16 ਦਿਨ ਪਹਿਲਾਂ ਹੀ ਤਿਆਰ ਹੋ ਗਈ ਸੀ ਤੇ ਅੱਜ ਉਹਦੀ ਸਮਾਪਤੀ ਵਾਸਤੇ ਇੱਥੇ ਅਸੀਂ ਹੋਲੀ ਦਾ ਦਹਿਨ ਵੀ ਕੀਤਾ ਹੈਗਾ, ਨਾਲ ਸੰਕੀਰਤਨ ਵੀ ਕੀਤਾ ਹੈਗਾ ਤੇ ਇੱਥੇ ਲੋਕਾਂ ਨੇ ਬੜੇ ਉਤਸ਼ਾਹ ਨਾਲ ਜਿਹੜਾ ਹੈਗਾ ਆ, ਇੱਥੇ ਸ਼ਾਮਲ ਹੋ ਕੇ ਸਾਡੇ ਜਿਹੜੇ ਪ੍ਰੋਗਰਾਮ ਨੂੰ ਸਫਲ ਬਣਾਇਆ ਹੈਗਾ।
ਅਸੀਂ ਇੱਥੇ ਸਨਾਤਨ ਮੰਚ ਵੱਲੋਂ ਇੱਕ ਪ੍ਰੋਗਰਾਮ ਹੋਲੀ ਦੇ ਉਪਲਕਸ਼ ਵਿੱਚ ਕੀਤਾ ਜਾ ਰਿਹਾ। ਅਸੀਂ ਇੱਥੇ ਆਏ ਹਾਂ। ਲੋਕਾਂ 'ਚ ਬਹੁਤ, 6 ਵਜੇ ਦਾ ਪ੍ਰੋਗਰਾਮ ਸ਼ੁਰੂ ਹੋਇਆ ਵਾ, ਹੁਣ 8:30 ਵੱਜ ਰਹੇ ਆ ਤੇ ਇਹਦੇ ਵਿੱਚ ਲੋਕਾਂ 'ਚ ਇਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਲੋਕੀ ਉਤਸ਼ਾਹਿਤ ਹੈ, ਨਾਚ ਰਹੇ ਹੈ ਤੇ ਇਹਨੂੰ ਹੋਲੀ ਦੇ ਤਿਉਹਾਰ ਨੂੰ ਬੜੇ ਧੂਮਧਾਮ ਨਾਲ ਮਨਾ ਰਹੇ ਹਨ। ਅਜੇ ਤੱਕ ਇਹ ਪ੍ਰੋਗਰਾਮ ਚੱਲ ਰਿਹਾ ਹੈ। ਹੋਪ ਹੈ ਕਿ ਇਹ ਅਜੇ 9:30, 10 ਵਜੇ ਤੱਕ ਚੱਲਣਾ ਹੀ ਹੈ ਪ੍ਰੋਗਰਾਮ। ਜੋ ਉਤਸ਼ਾਹ ਅੱਜ ਮਿਲ ਰਿਹਾ, ਇਹ ਲਗਾਤਾਰ ਚੱਲਣਾ ਹੀ ਹੈ ਅਜੇ।
ਪ੍ਰੋਗਰਾਮ 'ਚ ਫੁੱਲਾਂ ਦੀ ਹੋਲੀ ਖੇਡੀ ਗਈ ਹੈ, ਰੰਗਾਂ ਦਾ ਮਤਲਬ ਕੋਈ ਯੂਜ਼ ਨਹੀਂ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਟ੍ਰੈਂਡ ਹੈ। ਇਹ ਜਿਹੜਾ ਫੁੱਲਾਂ ਦੀ ਹੋਲੀ ਖੇਡਣਾ ਬਹੁਤ ਵਧੀਆ ਟ੍ਰੈਂਡ ਹੈ। ਘੱਟ ਤੋਂ ਘੱਟ ਰੰਗਾਂ ਦਾ ਯੂਜ਼ ਕਰਨਾ, ਜੇ ਕਰਨਾ ਵੀ ਹੈ ਤੇ ਅਸੀਂ ਗੁਲਾਲ ਦਾ ਯੂਜ਼ ਕਰਨਾ ਵਾ ਤੇ ਉਹ ਹੋਲੀ ਰੰਗ ਫੁੱਲਾਂ ਦੀ ਖੇਡੀ ਗਈ ਹੈ, ਬਹੁਤ ਵਧੀਆ ਲੱਗਿਆ ਇੱਥੇ ਨਾ ਦੇਖ ਕੇ।